ਜਿਹੜੇ ਕੰਮ punjab 'ਚ ਕੀਤੇ ਆ, ਉਹਨਾਂ ਦਾ ਮੈਸੇਜ ਦੇਣ ਲਈ ਅੱਜ ਸੀਐਮ ਸਾਹਿਬ ਇੱਥੇ ਪਹੁੰਚ ਰਹੇ ਹੈ ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਉਹ 15-20 ਸਾਲਾਂ 'ਚ ਨਹੀਂ ਕਰ ਸਕਿਆ, ਉਹ ਕੰਮ ਕਰਕੇ ਵਿਖਾਏ ਹੈ। 43,000 ਨੌਕਰੀ ਦਿੱਤੀ ਹੈ, ਮੋਟਰਾਂ ਟਾਈਮ ਸਿਰ ਚਲਾਈਆਂ, ਗਰੀਬ ਬੱਚਿਆਂ ਦੀ ਪੜ੍ਹਾਈ ਲਈ ਸਕੂਲਾਂ ਦਾ ਸਭ ਤੋਂ ਵਧੀਆ ਇੰਤਜ਼ਾਮ ਕੀਤਾ, ਹਸਪਤਾਲਾਂ ਦਾ ਇੰਤਜ਼ਾਮ ਕੀਤਾ।
ਸਰ, congress ਤੇ bjp ਆਪਣੇ ਕੈਂਡੀਡੇਟ ਨਹੀਂ ਉਤਾਰ ਪਾਈ, ਤੁਸੀਂ ਇਹਨਾਂ ਦੇ ਕੀ ਕਹੋਗੇ?
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਉਹਨਾਂ ਨੂੰ ਚੁਣਗੇ ਤਾਂ ਲੱਭਣਗੇ, ਉਹ ਤਾਂ ਬਲੀ ਦੇਣ ਨੂੰ ਭਾਲਦੇ ਫਿਰਦੇ ਕੋਈ ਲੈਣ।
ਬਰਾੜ ਸਾਹਿਬ, ਕਿਹੜੇ ਮੁੱਦੇ ਰਹਿਣਗੇ ਫਿਰੋਜ਼ਪੁਰ ਲੋਕ ਸਭਾ ਸੀਟ ਨੂੰ ਲੈ ਕੇ?
ਸਾਰੇ ਮੁੱਦੇ ਹੀ ਹੈ ਜੀ। ਜਿਹੜਾ ਬਾਰਡਰ ਦੇ ਮੁੱਦੇ ਆ ਉਹ ਅਲੱਗਾ, ਜਿਹੜੇ ਮੁਕਤਸਰ ਮਲੋਟ ਦੇ ਮੁੱਦੇ ਆ ਉਹ ਅਲੱਗਾ, ਫਿਰੋਜ਼ਪੁਰ ਸ਼ਹਿਰ ਦੇ ਮੁੱਦੇ ਅਲੱਗਾ, ਹਰੇਕ ਹਲਕੇ ਦੇ ਅਲੱਗਾ ਮੁੱਦੇ।
ਵੱਡਾ ਅੱਜ ਇਕੱਠ ਵੱਡਾ ਹੋਊਗਾ, ਅੱਜ ਵੱਡਾ ਇਕੱਠ।
ਦੇਖ ਲਓ ਜੀ, ਇਕੱਠ ਤਾਂ ਹੋ ਗਿਆ, ਹੋਊਗਾ ਕੀ, ਬਹੁਤ ਵੱਡਾ ਇਕੱਠ ਹੈ, ਬਹੁਤ ਵੱਡੇ ਕਾਫਲੇ।
ਬਰਾੜ ਸਾਹਿਬ, ਕੀ ਲੱਗਦਾ ਕਿੰਨੀਆਂ ਸੀਟਾਂ ਤੋਂ ਆਪਾਂ ਜਿੱਤਦੇ?
13-0 ਜੀ, 13 ਜਿੱਤਾਂਗੇ।
13-0।
ਜਿਹੜੇ ਕੰਮ punjab 'ਚ ਕੀਤੇ ਆ, ਉਹਨਾਂ ਦਾ ਮੈਸੇਜ ਦੇਣ ਲਈ ਅੱਜ ਸੀਐਮ ਸਾਹਿਬ ਇੱਥੇ ਪਹੁੰਚ ਰਹੇ ਹੈ ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਉਹ 15-20 ਸਾਲਾਂ 'ਚ ਨਹੀਂ ਕਰ ਸਕਿਆ, ਉਹ ਕੰਮ ਕਰਕੇ ਵਿਖਾਏ ਹੈ। 43,000 ਨੌਕਰੀ ਦਿੱਤੀ ਹੈ, ਮੋਟਰਾਂ ਟਾਈਮ ਸਿਰ ਚਲਾਈਆਂ, ਗਰੀਬ ਬੱਚਿਆਂ ਦੀ ਪੜ੍ਹਾਈ ਲਈ ਸਕੂਲਾਂ ਦਾ ਸਭ ਤੋਂ ਵਧੀਆ ਇੰਤਜ਼ਾਮ ਕੀਤਾ, ਹਸਪਤਾਲਾਂ ਦਾ ਇੰਤਜ਼ਾਮ ਕੀਤਾ।
ਸਰ, congress ਤੇ bjp ਆਪਣੇ ਕੈਂਡੀਡੇਟ ਨਹੀਂ ਉਤਾਰ ਪਾਈ, ਤੁਸੀਂ ਇਹਨਾਂ ਦੇ ਕੀ ਕਹੋਗੇ?
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਉਹਨਾਂ ਨੂੰ ਚੁਣਗੇ ਤਾਂ ਲੱਭਣਗੇ, ਉਹ ਤਾਂ ਬਲੀ ਦੇਣ ਨੂੰ ਭਾਲਦੇ ਫਿਰਦੇ ਕੋਈ ਲੈਣ।
ਬਰਾੜ ਸਾਹਿਬ, ਕਿਹੜੇ ਮੁੱਦੇ ਰਹਿਣਗੇ ਫਿਰੋਜ਼ਪੁਰ ਲੋਕ ਸਭਾ ਸੀਟ ਨੂੰ ਲੈ ਕੇ?
ਸਾਰੇ ਮੁੱਦੇ ਹੀ ਹੈ ਜੀ। ਜਿਹੜਾ ਬਾਰਡਰ ਦੇ ਮੁੱਦੇ ਆ ਉਹ ਅਲੱਗਾ, ਜਿਹੜੇ ਮੁਕਤਸਰ ਮਲੋਟ ਦੇ ਮੁੱਦੇ ਆ ਉਹ ਅਲੱਗਾ, ਫਿਰੋਜ਼ਪੁਰ ਸ਼ਹਿਰ ਦੇ ਮੁੱਦੇ ਅਲੱਗਾ, ਹਰੇਕ ਹਲਕੇ ਦੇ ਅਲੱਗਾ ਮੁੱਦੇ।
ਵੱਡਾ ਅੱਜ ਇਕੱਠ ਵੱਡਾ ਹੋਊਗਾ, ਅੱਜ ਵੱਡਾ ਇਕੱਠ।
ਦੇਖ ਲਓ ਜੀ, ਇਕੱਠ ਤਾਂ ਹੋ ਗਿਆ, ਹੋਊਗਾ ਕੀ, ਬਹੁਤ ਵੱਡਾ ਇਕੱਠ ਹੈ, ਬਹੁਤ ਵੱਡੇ ਕਾਫਲੇ।
ਬਰਾੜ ਸਾਹਿਬ, ਕੀ ਲੱਗਦਾ ਕਿੰਨੀਆਂ ਸੀਟਾਂ ਤੋਂ ਆਪਾਂ ਜਿੱਤਦੇ?
13-0 ਜੀ, 13 ਜਿੱਤਾਂਗੇ।
13-0।
ਜਿਹੜੇ ਕੰਮ punjab 'ਚ ਕੀਤੇ ਆ, ਉਹਨਾਂ ਦਾ ਮੈਸੇਜ ਦੇਣ ਲਈ ਅੱਜ ਸੀਐਮ ਸਾਹਿਬ ਇੱਥੇ ਪਹੁੰਚ ਰਹੇ ਹੈ ਤੇ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜੇ ਉਹ 15-20 ਸਾਲਾਂ 'ਚ ਨਹੀਂ ਕਰ ਸਕਿਆ, ਉਹ ਕੰਮ ਕਰਕੇ ਵਿਖਾਏ ਹੈ। 43,000 ਨੌਕਰੀ ਦਿੱਤੀ ਹੈ, ਮੋਟਰਾਂ ਟਾਈਮ ਸਿਰ ਚਲਾਈਆਂ, ਗਰੀਬ ਬੱਚਿਆਂ ਦੀ ਪੜ੍ਹਾਈ ਲਈ ਸਕੂਲਾਂ ਦਾ ਸਭ ਤੋਂ ਵਧੀਆ ਇੰਤਜ਼ਾਮ ਕੀਤਾ, ਹਸਪਤਾਲਾਂ ਦਾ ਇੰਤਜ਼ਾਮ ਕੀਤਾ।
ਸਰ, congress ਤੇ bjp ਆਪਣੇ ਕੈਂਡੀਡੇਟ ਨਹੀਂ ਉਤਾਰ ਪਾਈ, ਤੁਸੀਂ ਇਹਨਾਂ ਦੇ ਕੀ ਕਹੋਗੇ?
ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਉਹਨਾਂ ਨੂੰ ਚੁਣਗੇ ਤਾਂ ਲੱਭਣਗੇ, ਉਹ ਤਾਂ ਬਲੀ ਦੇਣ ਨੂੰ ਭਾਲਦੇ ਫਿਰਦੇ ਕੋਈ ਲੈਣ।
ਬਰਾੜ ਸਾਹਿਬ, ਕਿਹੜੇ ਮੁੱਦੇ ਰਹਿਣਗੇ ਫਿਰੋਜ਼ਪੁਰ ਲੋਕ ਸਭਾ ਸੀਟ ਨੂੰ ਲੈ ਕੇ?
ਸਾਰੇ ਮੁੱਦੇ ਹੀ ਹੈ ਜੀ। ਜਿਹੜਾ ਬਾਰਡਰ ਦੇ ਮੁੱਦੇ ਆ ਉਹ ਅਲੱਗਾ, ਜਿਹੜੇ ਮੁਕਤਸਰ ਮਲੋਟ ਦੇ ਮੁੱਦੇ ਆ ਉਹ ਅਲੱਗਾ, ਫਿਰੋਜ਼ਪੁਰ ਸ਼ਹਿਰ ਦੇ ਮੁੱਦੇ ਅਲੱਗਾ, ਹਰੇਕ ਹਲਕੇ ਦੇ ਅਲੱਗਾ ਮੁੱਦੇ।
ਵੱਡਾ ਅੱਜ ਇਕੱਠ ਵੱਡਾ ਹੋਊਗਾ, ਅੱਜ ਵੱਡਾ ਇਕੱਠ।
ਦੇਖ ਲਓ ਜੀ, ਇਕੱਠ ਤਾਂ ਹੋ ਗਿਆ, ਹੋਊਗਾ ਕੀ, ਬਹੁਤ ਵੱਡਾ ਇਕੱਠ ਹੈ, ਬਹੁਤ ਵੱਡੇ ਕਾਫਲੇ।
ਬਰਾੜ ਸਾਹਿਬ, ਕੀ ਲੱਗਦਾ ਕਿੰਨੀਆਂ ਸੀਟਾਂ ਤੋਂ ਆਪਾਂ ਜਿੱਤ?
13-0 ਜੀ, 13 ਜਿੱਤਾਂਗੇ।
13-0।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।